ਨਾ ਤਾਂ ਮੈਂ ਸਰਪੰਚ ਨੂੰ ਕਹਿਣਾ ਵੀ ਕਦੇ ਅਸੀਂ ਠਿਆਨੀ ਸਾਨੂੰ ਕਿਸੇ ਦਾ ਕਮਿਸ਼ਨ ਚਾਹੀਦਾ, ਨਾ ਅਫਸਰ ਖੜੇ, ਨਾ ਅਸੀਂ ਇਹਨਾਂ ਨੂੰ ਕਹਿਣਾ। ਇਹ ਨਹੀਂ ਕਿ ਇਹ ਪਿੰਡ ਦੇ ਵਿੱਚ ਇੱਥੇ ਬਹੁਤ ਸਾਰੇ ਸਰਪੰਚ ਖੜੇ ਆ, ਜੱਗੀ ਵੀਰ ਖੜੇ ਆ, ਹੋਰ ਪਿੰਡਾਂ ਵਾਲੇ ਸਾਡੇ ਖੜੇ ਆ। ਸਾਡੀ ਕਲੀਅਰ ਕੱਟ ਹੈ ਜੀ, ਪਿੰਡਾਂ ਦਾ ਪੈਸਾ ਪਿੰਡਾਂ ਤੇ ਲੱਗਣਾ ਚਾਹੀਦਾ। ਅਸੀਂ ਕਿਸੇ ਨੂੰ ਨਹੀਂ ਦੱਸਦੇ ਆ ਠੇਕੇਦਾਰ ਤੋਂ ਚੁਕਾ ਲਓ, ਇਹ ਤੋਂ ਕਰਾ ਲਿਓ, ਆ ਤੁਸੀਂ ਆ ਜੀ ਹੁਣ ਇੱਥੇ ਬਣਾਉਣਾ 40 ਲੱਖ ਦਾ ਤੇ ਸਰੀਏ ਇੱਥੋਂ ਚੱਕ ਲੈਣਾ ਜੀ। ਸਾਡੀ ਕਲੀਅਰ ਕੱਟ ਸਰਪੰਚ ਨੂੰ ਪੂਰੀ ਖੁੱਲ੍ਹ ਹੈ ਕਿ ਪੂਰਾ ਪੈਸਾ ਜੇ 40 ਲੱਖ ਮਿਲਿਆ ਤਾਂ 40 ਲੱਖ ਗਰਾਊਂਡ ਤੇ ਲਾਉਣਾ, ਸੋਲਿਡ ਚੀਜ਼ ਬਣਾਉਣੀ ਹੈ। ਇਹ ਨਹੀਂ ਹੈਗਾ ਕਿ ਅੱਗੇ 40 ਲੱਖ ਦੇਤਾ ਵੀ 10 ਲੱਖ ਐਮਐਲਏ ਕੇ ਮੈਨੂੰ ਭੇਜ ਦੇ, 5 ਫਿਰ ਸਰਪੰਚ ਨੇ ਖਾ ਜਾਣਾ, 10 ਲੱਖ ਹੀ ਬਚਦਾ ਹੁੰਦਾ। ਸੋ ਅਸੀਂ ਤਾਂ ਜੀ ਸਾਰੇ ਦਾ ਸਾਰਾ ਪੈਸਾ ਪਿੰਡ ਵਾਸੀ ਖੜੇ ਨੇ ਜੀ, ਕਲੀਅਰ ਕੱਟ ਕਿਹਾ ਹੋਇਆ ਕਿ ਪਿੰਡਾਂ ਤੇ ਲਾਓ। 3 ਸਾਲਾਂ ਦਾ ਰਿਕਾਰਡ ਹੈ ਕਿ ਕੋਈ ਪਿੰਡ ਵਾਲਾ ਸਰਪੰਚ, ਕੋਈ ਪੇਂਡੂ ਅਫਸਰ ਬਾਂਹ ਕੱਢ ਕੇ ਨਹੀਂ ਕਹਿ ਸਕਦਾ ਕਿ ਅਸੀਂ ਠਹਿਨੀ ਵੀ ਇਹਨਾਂ ਤੋਂ ਕਦੇ ਮੰਗੀ ਹੋਵੇ ਜਾਂ ਕਦੇ ਕਿਸੇ ਠੇਕੇਦਾਰ ਨੂੰ ਕਹਿਤਾ ਹੋਵੇ ਕਿ ਆਹ ਬੰਦੇ ਨੂੰ ਲਾ ਲਿਓ। ਸੋ ਜਿੰਨਾ ਵੀ ਇਹ ਪੈਸਾ ਆ ਰਿਹਾ ਜੀ, ਇਹਦਾ ਐਕਸ਼ਨ ਖੜੇ ਨੇ। ਹੁਣ ਤੱਕ 92 ਲੱਖ ਦੀ ਗ੍ਰਾਂਟ ਦੇ ਚੁੱਕੇ ਹਾਂ, ਜਿਹਦੇ ਚੋਂ 40 ਲੱਖ ਰੁਪਇਆ ਜਿਹੜਾ ਕੇਂਦਰ ਤੇ ਰਾਜ ਸਰਕਾਰਾਂ ਦੇ ਸਹਿਯੋਗ ਦੇ ਨਾਲ ਅਸੀਂ ਲੈ ਕੇ ਆਏ ਹਾਂ, ਜਿੱਥੇ ਆ ਵੱਡਾ ਇੱਕ ਸਟੇਡੀਅਮ ਬਣਨਾ। ਹੁਣ ਮਕਸਦ ਮੁੜ ਕੇ ਪਿੰਡ ਦੇ ਕਿਸੇ ਦਾ ਵੀ ਜਿਹੜਾ ਰਾਜਨੀਤਿਕ ਲਾਲਚ ਹੈ ਜਾਂ ਰਾਜਨੀਤਿਕ ਵਖਰੇਵੇਂ ਆ, ਉਹ ਪਿੰਡ ਦੇ ਵਿਕਾਸ ਤੋਂ ਉੱਪਰ ਨਹੀਂ ਹੋਣੇ ਚਾਹੀਦੇ। ਜਿੱਥੇ ਲੋਕਾਂ ਦਾ ਭਲਾ ਹੋ ਰਿਹਾ, ਲੋਕਾਂ ਦਾ ਵਿਕਾਸ ਹੋ ਰਿਹਾ, ਨੌਜਵਾਨਾਂ ਲਈ ਖੇਡਾਂ ਦੇ ਮੈਦਾਨ ਬਣ ਰਹੇ ਨੇ ਜਾਂ ਹੋਰ ਕੰਮ ਨੇ ਜਾਂ ਕਿਸੇ ਤਰੀਕੇ ਦੀ ਕੋਈ ਸਕੀਮ ਪਿੰਡ ਦੇ ਵਿੱਚ ਆ ਰਹੀ ਹੈ, ਤਾਂ ਉਹਦੇ ਵਿੱਚ ਤੁਸੀਂ ਰਾਜਨੀਤੀ ਕਰਨੀ ਇੱਕ ਦੂਜੇ ਨਾਲ ਕਰਦੇ ਰਹੋ, ਪਿੰਡਾਂ ਦੇ ਵਿਕਾਸ ਨੂੰ ਨਾ ਰੋਕੋ। ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਜੀ। ਇਸ ਤੋਂ ਪਹਿਲਾਂ ਅਸੀਂ ਤਿਊੜ ਹੋ ਕੇ ਆਏ ਹਾਂ, ਉੱਥੇ ਵੀ ਅਸੀਂ ਇੱਕ ਸਟੇਡੀਅਮ ਬਣਾ ਰਹੇ ਹਾਂ, ਪੰਚਾਇਤ ਘਰ ਬਣਾ ਰਹੇ ਹਾਂ, ਉਹਦਾ ਅੱਜ ਉਦਘਾਟਨ ਕੀਤਾ ਗਿਆ। ਅੱਗੇ ਵੀ ਸਾਡਾ ਦੋ ਪਿੰਡਾਂ ਦਾ ਜਿਹੜਾ ਹੈਗਾ ਸਫ਼ਰ ਹੈ।